ਅਸਲ 'ਚ ਹੈ ਕਿ ਇਹ ਡੋਂਕੀ ਲਾਉਂਦੇ ਕਿਉਂ ਹੈ ਲੋਕ, ਕਿ ਉਹ ਰਿਐਲਿਟੀ ਨਹੀਂ ਦਿਖਾ ਸਕੇ?
ਸ਼ਾਹਰੁਖ ਖਾਨ ਸ਼ਾਹਰੁਖ ਖਾਨ ਹੀ ਰਹੇ, ਉਹ ਡੰਕੀ ਮਾਸਟਰ ਨਹੀਂ ਬਣ ਪਾਏ। ਡੰਕੀ ਦੇ ਅਸੀਂ ਰਿਵਿਊ ਵੀ ਚੈੱਕ ਕੀਤੇ ਆ, ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਲੋਕ ਕਹਿੰਦੇ ਆ ਕਿ ਫਿਲਮ ਇੰਨੀ ਵਧੀਆ ਨਹੀਂ।
सो सो थी, नो not enter, मतलब अच्छी नहीं थी।
बस ठीक ठाक ही है, वन टाइम बस देख सकते हैं, दोबारा दोबारा नहीं देख सकते।
ਇਹ ਸਾਲ ਦੀ ਅਖੀਰਲੀ ਫਿਲਮ ਹੈ ਸ਼ਾਹਰੁਖ ਖਾਨ ਦੀ, ਪਰ ਲੋਕ ਨਿਰਾਸ਼ ਹੋਏ ਆ। ਕਿਤੇ ਵੀ ਕਮੀ ਨਹੀਂ ਛੱਡੀ ਗਈ ਪਬਲਿਸਿਟੀ ਦੀ, ਔਰ ਐਡੀ ਵੱਡੀ ਪਬਲਿਸਿਟੀ ਕੀਤੀ ਗਈ।
ਕੋਈ ਕਮੀ ਨਹੀਂ। ਜਿਸ ਦਿਨ ਰਿਲੀਜ਼ ਹੋਣੀ ਸੀ ਨਾ ਜੀ, ਪੰਜਾਬ ਦੇ ਸਾਰੇ ਅਖਬਾਰ ਭਰੇ ਹੋਏ ਸੀ ਫਰੰਟ ਪੇਜ।
ਲੋਕ ਡੰਕੀ ਲਗਾ ਕੇ ਬਾਹਰ ਜਾਂਦੇ ਆ, ਜਦੋਂ ਬਾਹਰ ਜਾਂਦੇ ਆ ਫਿਰ ਬਹੁਤ ਸਾਰੀਆਂ ਮੁਸੀਬਤਾਂ, ਉਹ ਮੁਸੀਬਤਾਂ ਦਿਖਾਣੀਆਂ ਸੀ, ਉਹ ਮੁਸੀਬਤਾਂ ਦੱਸ ਰਹੇ ਸੀ, ਪਰ ਉਹਦੇ ਲਈ ਕਿਰਦਾਰ ਬੜਾ ਜ਼ਰੂਰੀ ਸੀ।
ਬਾਹਰ ਜਾਂਦੇ।
ਕਿਤੇ ਨਾ ਕਿਤੇ ਰਵਾਨ ਦੀ ਕੋਸ਼ਿਸ਼ ਕੀਤੀ ਗਈ, ਇਮੋਸ਼ਨ ਦੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਐਕਟਿੰਗ ਨਹੀਂ ਸੀ।
ਚੱਲ ਵੇ ਵਤਨਾ ਫੇਰ ਮਿਲਾਂਗੇ।
ਰਾਜਕੁਮਾਰ ਇਰਾਨੀ ਇੱਕ ਐਸਾ ਨਾਮ ਹੈ ਜਿਨ੍ਹਾਂ ਨੇ 3 ਇਡੀਅਟ ਦਿੱਤੀ, ਸੰਜੂ ਬਾਬਾ ਦਿੱਤੀ।
ਕਿ ਰਾਜਕੁਮਾਰ ਹਿਰਾਨੀ ਤੋਂ ਇਸ ਤਰ੍ਹਾਂ ਦਾ ਕੋਈ ਲੂਪ ਪੁਆਇੰਟ ਰਹਿ ਗਿਆ ਵੀ ਉਹ ਕੰਮ ਨਹੀਂ ਕਰਾ ਪਾਈ ਸ਼ਾਹਰੁਖ ਖਾਨ?
ਲੋਕਾਂ ਨੇ ਇੱਥੇ ਤੱਕ ਵੀ ਕਿਹਾ ਕਿ ਤਾਪਸੀ ਪੰਨੂ ਤੇ ਸੁਨੀਲ ਗਰੋਵਰ ਨੇ ਲੋਕਾਂ ਨੂੰ ਜਕੜ ਕੇ ਰੱਖਿਆ, ਫੜ ਕੇ ਰੱਖਿਆ, ਅਦਰਵਾਈਜ਼ ਫਿਲਮ ਦੇ ਵਿੱਚ ਕੁਝ ਨਹੀਂ। ਸ਼ਾਹਰੁਖ ਖਾਨ ਸ਼ਾਹਰੁਖ ਖਾਨ ਹੀ ਰਹੇ।
ਮੈਂ ਤੋ ਧੁਮ ਚਿਕ ਪੱਕ ਧੁਮ ਲੁੱਟ ਪੁੱਟ ਗਿਆ।
ਕਿੰਨੀ ਕੁ ਕਮਾਈ ਕਰ ਗਈ ਫਿਲਮ?
ਕਰੋੜਾਂ ਲੋਕ ਉਹਨਾਂ ਨੂੰ ਚਾਹਣ ਵਾਲੇ ਆ, ਫਿਰ ਰਾਜਕੁਮਾਰ ਇਰਾਨੀ ਦਾ ਨਾਂ ਲੱਗ ਜਾਂਦਾ ਤੇ ਉਹ ਫਿਲਮ ਨੂੰ ਦੇਖਣ ਜਾਂਦੇ ਆ। ਬਹੁਤ ਸਾਰੇ ਸੈਲੀਬ੍ਰਿਟੀ ਵੀ ਇਸ ਫਿਲਮ ਨੂੰ ਦੇਖ ਰਹੇ ਸੀ, ਮਹਿਸੂਸ ਕਰ ਰਹੇ ਸੀ, ਉਮੀਦਾਂ ਸੀ।
ਸਤਿ ਸ਼੍ਰੀ ਅਕਾਲ ਜੀ, On Air ਦੇਖ ਰਹੇ ਹੋ ਤੇ ਮੈਂ ਪ੍ਰਵਿੰਦਰ ਸਿੰਘ ਚੱਡਾ। ਤਾਂ ਫਿਲਮਾਂ ਲਗਾਤਾਰ ਆ ਰਹੀਆਂ ਨੇ, ਪੰਜਾਬ ਦੇ ਮੁੱਦਿਆਂ ਤੇ ਵੀ ਫਿਲਮਾਂ ਬਣਦੀਆਂ ਨੇ। ਹਰੇਕ ਮੁੱਦਾ ਕਹਿ ਲਈਏ ਫਿਲਮਾਂ ਦੇ ਵਿੱਚ ਹੁੰਦਾ ਹੈ, ਭਾਵੇਂ ਫਿਲਮ ਹਾਸੇ ਵਾਲੀ ਹੋਵੇ, ਭਾਵੇਂ ਕੋਈ ਰੋਮਾਂਟਿਕ ਹੋਵੇ ਤੇ ਭਾਵੇਂ ਕੋਈ ਸਟੋਰੀ ਵਾਲੀ ਹੋਵੇ। ਹਰ ਇੱਕ ਜਿਹੜੀ ਫਿਲਮ ਹੈ ਅਲੱਗ-ਅਲੱਗ ਤਰੀਕੇ ਦੇ ਨਾਲ ਬਣਦੀ ਹੈ ਔਰ ਕਈ ਐਸੇ ਵੱਡੇ ਨਾਮ ਨੇ ਕਹਿ ਲਈਏ ਵੀ ਉਹਨਾਂ ਵੱਲੋਂ ਪਹਿਲਾਂ ਕੋਈ 100 ਕਰੋੜ ਜਾਂ 200 ਕਰੋੜ ਦੀਆਂ ਫਿਲਮਾਂ ਬਣਾਈਆਂ ਹੁੰਦੀਆਂ ਨੇ, ਤਾਂ ਕਈ ਵਾਰ ਫਿਲਮਾਂ ਵਿਵਾਦਾਂ ਦਾ ਘੇਰਾ ਵੀ ਬਣ ਜਾਂਦੀਆਂ ਨੇ। ਤਾਂ ਇੱਕ ਨਵੀਂ ਫਿਲਮ ਡੰਕੀ ਆਈ ਹੈ। ਸੋ ਸਾਡੇ ਨਾਲ ਸੀਨੀਅਰ ਜਰਨਲਿਸਟ ਤੇ ਫਿਲਮ ਮੇਕਰ ਅਨੁਰਾਗ ਸ਼ਰਮਾ ਜੀ ਨੇ, ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਫਿਲਮ ਆਈ ਹੈ ਡੰਕੀ ਤੇ ਫਿਲਮ ਹਰ ਇੱਕ ਪਾਸੇ ਤੋਂ ਵਿਵਾਦਾਂ ਦੇ ਵਿੱਚ ਹੈ, ਕੀ ਕਹਿਣਾ ਚਾਹੋਗੇ?
ਜੀ, ਦੱਸ ਦਈਏ ਕਿ ਜਿਹੜੀ ਕੋਈ ਵੀ ਫਿਲਮ ਹੈ, ਜਦੋਂ ਫਿਲਮ ਰਾਈਟਰ ਉਸ ਨੂੰ ਲਿਖਦਾ ਹੈ, ਉਸ ਦੇ ਨਾਲ ਨਾਮ ਜੁੜ ਜਾਂਦਾ ਹੈ। ਜਿਸ ਤਰ੍ਹਾਂ ਕਿ ਰਾਜਕੁਮਾਰ ਹਿਰਾਨੀ ਬਹੁਤ ਵੱਡਾ ਨਾਮ ਹੈ।
ਜੀ।
ਅੱਜ ਤੱਕ ਜਿੰਨੀਆਂ ਇਹਨਾਂ ਨੇ ਫਿਲਮਾਂ ਦਿੱਤੀਆਂ ਸਾਰੀਆਂ, ਜਿਵੇਂ 3 ਇਡੀਅਟ, ਸੰਜੂ, ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਹਿੱਟ ਦਿੱਤੀਆਂ ਔਰ ਇਹਨਾਂ ਦਾ ਨਾਂ ਹਿੱਟ ਫਿਲਮ ਲਿਸਟ ਦੇ ਵਿੱਚ ਹੀ ਆਉਂਦਾ ਹੈ ਕਿ ਬਹੁਤ ਸਾਰੀਆਂ ਫਿਲਮਾਂ ਹਿੱਟ ਜਾਂਦੀਆਂ। ਇਸ ਦੇ ਵਿੱਚ ਇੱਕ ਵੱਡੀ ਗੱਲ ਹੋ ਜਾਂਦੀ ਹੈ ਜਦੋਂ ਸ਼ਾਹਰੁਖ ਖਾਨ, ਜਿਨ੍ਹਾਂ ਨੂੰ ਬਾਲੀਵੁੱਡ ਦਾ ਕਿੰਗ ਖਾਨ ਕਿਹਾ ਜਾਂਦਾ, ਉਹ ਨਾਲ ਜੁੜ ਜਾਂਦੇ ਆ।
ਬਿਲਕੁਲ।
ਜਦੋਂ ਦੋ ਦਿੱਗਜ ਨਾਲ ਜੁੜ ਜਾਂਦੇ ਆ, ਕਿਉਂਕਿ ਪਹਿਲੀ ਫਿਲਮ ਹੈ ਇਹਨਾਂ ਦੀ, ਜਦੋਂ ਦੋ ਦਿੱਗਜ ਜੁੜ ਜਾਂਦੇ ਆ ਤੇ ਲੋਕਾਂ ਦੀ ਉਮੀਦ ਜਿਹੜੀ ਆ ਉਹ ਬਹੁਤ ਜ਼ਿਆਦਾ ਉੱਪਰ ਹੋ ਜਾਂਦੀ ਹੈ। ਕਈ ਵਾਰ ਹੁੰਦਾ ਕਿ ਇਹ ਦੋ ਦਿੱਗਜ ਜੁੜ ਕੇ ਅਸਮਾਨ ਨੂੰ ਛੂ ਲੈਂਦੇ ਆ, ਅਸਮਾਨ ਤੱਕ ਫਿਲਮ ਲੈ ਜਾਂਦੇ ਆ, ਪਰ ਕਈ ਵਾਰ ਇਸ ਤਰ੍ਹਾਂ ਨਹੀਂ ਵੀ ਹੁੰਦਾ। ਡੰਕੀ ਦੇ ਮਾਮਲੇ 'ਚ ਵੀ ਇਸ ਤਰ੍ਹਾਂ ਹੋਇਆ। ਤੁਹਾਨੂੰ ਦੱਸਾਂ ਕਿ ਡੰਕੀ ਦਾ ਖਾਸ ਰਿਸ਼ਤਾ ਪੰਜਾਬ ਦੇ ਨਾਲ ਜੁੜਦਾ ਹੋਇਆ ਨਜ਼ਰ ਆਉਂਦਾ ਅੱਜ ਦੇ ਦੌਰ ਦੇ ਵਿੱਚ।
ਬਿਲਕੁਲ।
ਵੈਸੇ ਤਾਂ ਹਰੇਕ ਸਟੇਟ ਦੇ ਨਾਲ ਜੁੜਦਾ, ਪਰ ਪੰਜਾਬ ਦੇ ਵਿੱਚ ਖਾਸ ਤੌਰ ਨੌਜਵਾਨਾਂ ਦੀ ਜਿਹੜੀ ਇੱਕ ਇੱਛਾ ਰਹਿੰਦੀ ਹੈ, ਇੱਕ ਉਮੀਦ ਰਹਿੰਦੀ ਹੈ, ਉਹ ਬਾਹਰ ਜਾਂਦੇ ਆ। ਸੋ ਬਾਹਰ ਕਈ ਵਾਰ ਸਿੱਧੇ ਤਰੀਕੇ ਨਾਲ ਜਾਂਦੇ ਆ ਵਿਦੇਸ਼ਾਂ ਦੇ ਵਿੱਚ ਪੈਸਾ ਕਮਾਉਣ ਦੇ ਲਈ, ਸੈੱਟ ਹੋਣ ਦੇ ਲਈ, ਕਈ ਵਾਰ ਡੰਕੀ ਦੇ ਮਾਧਿਅਮ ਰਾਹੀਂ ਵੀ ਜਾਣਾ ਪੈਂਦਾ।
ਬਿਲਕੁਲ।
ਸੋ ਜਦੋਂ ਡੰਕੀ ਦੇ ਮਾਧਿਅਮ ਰਾਹੀਂ ਜਾਂਦੇ ਆ ਤੇ ਪੰਜਾਬ ਦੇ ਨਾਲ ਇਸ ਫਿਲਮ ਦਾ ਰਿਸ਼ਤਾ ਜੁੜ ਜਾਂਦਾ।
ਜੁੜ ਜਾਂਦਾ ਹੈ।
ਸੋ ਸ਼ਾਹਰੁਖ ਖਾਨ ਨਾਮ ਜੁੜ ਜਾਂਦਾ ਹੈ, ਸੁਨੀਲ ਗਰੋਵਰ ਨੇ ਉਹਦੇ ਵਿੱਚ, ਕੌਸ਼ਲ ਨੇ, ਤਾਪਸੀ ਪੰਨੂ ਹੈ, ਮਤਲਬ ਅੱਛੇ ਅੱਛੇ ਸਾਰੇ ਚਿਹਰੇ ਉਸ ਦੇ ਵਿੱਚ ਲਿੱਤੇ ਗਏ, ਕਾਮੇਡੀ ਦਾ ਤੜਕਾ ਲਾਇਆ ਗਿਆ, ਪਰ ਨਿਰਾਸ਼ ਹੋਏ ਦਰਸ਼ਕ।
ਤਾਪਸੀ ਪੰਨੂ।
ਜਿਸ ਤਰ੍ਹਾਂ ਹੀ ਸਾਡੀ ਟੀਮ ਥੀਏਟਰ ਦੇ ਵਿੱਚ।
ਇਹੀ ਗੱਲ ਨਾ ਮੈਂ ਕਹਿੰਦੇ ਰਿਵਿਊ ਦੇਖ ਰਹੇ ਸੀ ਕਈ ਵਾਰ ਤੇ ਉੱਤੇ ਦੇ ਨਾ ਕਈ ਵਾਰ ਲਿਖਿਆ ਜਾਂਦਾ ਵੀ ਯਾਰ 100 ਕਰੋੜ ਪਾਰ ਕਰ ਗਈ ਫਿਲਮ, 200 ਕਰੋੜ ਪਾਰ ਕਰ ਗਈ, ਪਰ ਜਦੋਂ ਮੈਂ ਰਿਵਿਊ ਦੇਖੇ ਲੋਕਾਂ ਦੇ, ਜਿਹੜੇ ਲੋਕ ਜਿਵੇਂ ਬੋਲਦੇ ਨੇ, ਉਸ ਤੇ ਜਮੀ ਖਰੀ ਨਹੀਂ ਉਤਰੀ ਫਿਲਮ।
ਕਾਰਨ ਹੈ, ਉਸ ਦਾ ਕਾਰਨ ਹੈ ਕਿ ਰਾਜਕੁਮਾਰ ਇਰਾਨੀ ਦਾ ਨਾਂ ਜੁੜ ਜਾਂਦਾ, ਸ਼ਾਹਰੁਖ ਖਾਨ ਦਾ ਨਾਂ ਜੁੜ ਜਾਂਦਾ। ਨਾਮ ਦੀ ਇੱਕ ਜਿਹੜੀ ਹੈ ਹਮੇਸ਼ਾ ਹੀ ਉਸ ਦਾ ਸਟਾਰਡਮ ਬਣਿਆ ਰਹਿੰਦਾ।
ਬਿਲਕੁਲ
ਸੋ ਨਾਮ ਕਰਕੇ ਲੋਕ ਪਹੁੰਚ ਜਾਂਦੇ ਥੀਏਟਰਾਂ ਦੇ ਵਿੱਚ। ਇਸ ਤਰ੍ਹਾਂ ਤੁਸੀਂ ਐਨੀਮਲ ਦੀ ਅਸੀਂ ਗੱਲ ਕਰ ਲਈਏ, ਹਜੇ ਚੱਲ ਹੀ ਰਹੀ ਹੈ, ਉਹ ਦੇਖੋ ਤੀਸਰੇ ਨੰਬਰ ਤੇ ਆਉਣ ਵਾਲੀ ਫਿਲਮ ਹੋ ਗਈ, ਪਰ ਉਸ ਫਿਲਮ ਦੇ ਵਿੱਚ ਵੀ ਕੁਝ ਨਹੀਂ ਸੀ, ਸਿਰਫ ਔਰ ਸਿਰਫ ਲੜਾਈ ਝਗੜਾ, ਮਾਰ ਕੁਟਾਈ ਔਰ ਉਹ ਚੀਜ਼ਾਂ ਸੀ ਜਿਹੜੀਆਂ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਦੇਖੀਆਂ ਜਾ ਸਕਦੀਆਂ।
ਬਿਲਕੁਲ ਨਹੀਂ ਦੇਖੀਆਂ ਜਾ ਸਕਦੀਆਂ।
ਸੋ ਹੁਣ ਆਪਾਂ ਡੰਕੀ ਤੇ ਆ ਜਾਂਦੇ ਹਾਂ ਇੱਕ ਵਾਰ ਫਿਰ। ਡੰਕੀ ਦੇ ਅਸੀਂ ਰਿਵਿਊ ਵੀ ਚੈੱਕ ਕੀਤੇ ਆ, ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ। ਲੋਕ ਕਹਿੰਦੇ ਆ ਕਿ ਫਿਲਮ ਇੰਨੀ ਵਧੀਆ ਨਹੀਂ। ਬਹੁਤ ਸਾਰੇ ਕਟਾਕਸ਼ਕਾਰ ਨੇ, ਜਿਹੜੇ ਆਲੋਚਨਾਕਾਰ ਨੇ, ਉਹਨਾਂ ਵੱਲੋਂ ਵੀ ਇਸ ਫਿਲਮ ਨੂੰ ਬਹੁਤ ਵਧੀਆ ਕੋਈ ਰਿਵਿਊ ਨਹੀਂ ਦਿੱਤੇ ਗਏ। ਚਾਹੇ ਪਬਲਿਕ ਰਿਵਿਊ ਜੋ ਮਰਜ਼ੀ ਹੋਣ, 3.5 ਹੋਣ, 4 ਹੋਣ, ਉਹ ਅਲੱਗ ਚੀਜ਼ ਹੋ ਜਾਂਦੀ ਹੈ। ਉਹ ਤੁਹਾਡੇ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਦੇ ਉੱਤੇ ਨੇ। ਤੇ ਜੇਕਰ ਆਮ ਫਿਲਮ ਦੀ ਗੱਲ ਕਰ ਲਈਏ, ਜੋ ਫਿਲਮ ਅਸੀਂ ਮਹਿਸੂਸ ਕੀਤੀ ਹੈ, ਅਸੀਂ ਦੇਖਿਆ, ਪਹਿਲੀ ਗੱਲ ਤਾਂ ਉਹ ਸਟੋਰੀ ਤੇ ਉਸ ਲੈਵਲ ਦੀ ਪਕੜ ਨਹੀਂ ਬਣ ਸਕੀ।
ਜੀ,
ਰਾਜਕੁਮਾਰ ਇਰਾਨੀ ਇੱਕ ਐਸਾ ਨਾਮ ਹੈ ਜਿਨ੍ਹਾਂ ਨੇ 3 ਇਡੀਅਟ ਦਿੱਤੀ, ਸੰਜੂ ਬਾਬਾ ਦਿੱਤੀ, ਮੁੰਨਾ ਭਾਈ MBBS ਦਿੱਤੀ, ਇਸ ਤਰ੍ਹਾਂ ਦੀ ਹੋਰ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਉਹਨਾਂ ਦੇ ਖਾਤੇ 'ਚ ਬੋਲਦੀਆਂ ਜ਼ਬਰਦਸਤ, ਬਹੁਤ ਜ਼ਿਆਦਾ, ਇਸ ਤੋਂ ਵੱਧ।
MBBS ਦਿੱਤੀ, ਮਤਲਬ ਜੋ ਜ਼ਬਰਦਸਤ ਹਿੱਟ ਰਹੀਆਂ, 100 ਕਰੋੜ ਬਾਕਸ ਆਫਿਸ ਤੇ ਰਹੀਆਂ।
ਸੋ ਉੱਥੇ ਹੀ 3 ਇਡੀਅਟ ਵਰਗੀ ਫਿਲਮ ਦਿੱਤੀ। ਹੁਣ ਇਸ ਫਿਲਮ ਦੇ ਵਿੱਚ ਕੀ ਹੋ ਰਿਹਾ ਹੈ, ਪਹਿਲੇ ਫੋਰਥ ਦੇ ਵਿੱਚ ਪਹਿਲਾ ਜਿਹੜਾ ਸਟਾਰਟਿੰਗ ਲਾ ਲਈਏ, ਕਾਮੇਡੀ ਜ਼ਰੂਰ ਸੀ, ਪਰ ਉਨੀ ਵਧੀਆ ਕਾਮੇਡੀ ਨਹੀਂ ਸੀ ਜੋ ਹੋਣੀ ਚਾਹੀਦੀ ਸੀ। ਕਿਤੇ ਨਾ ਕਿਤੇ ਰਵਾਨ ਦੀ ਕੋਸ਼ਿਸ਼ ਕੀਤੀ ਗਈ, ਇਮੋਸ਼ਨ ਦੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਐਕਟਿੰਗ ਨਹੀਂ ਸੀ। ਕੌਸ਼ਲ, ਤੁਸੀਂ ਸਮਝਦੇ ਹੋ, ਕੌਸ਼ਲ ਦੀ ਐਕਟਿੰਗ ਬਹੁਤ ਵਧੀਆ, ਉਮਦਾ ਕਿਸਮ ਦੀ ਹਾਂ ਕਰਦੇ ਆ।
ਵਿੱਕੀ ਕੌਸ਼ਲ ਬਹੁਤ ਬਾਕਮਾਲ।
ਤਾਪਸੀ ਪੰਨੂ ਬਹੁਤ ਬਾਕਮਾਲ ਕਰਦੇ ਆ। ਔਰ ਲੋਕਾਂ ਨੇ ਇੱਥੇ ਤੱਕ ਵੀ ਕਿਹਾ ਕਿ ਤਾਪਸੀ ਪੰਨੂ ਤੇ ਸੁਨੀਲ ਗਰੋਵਰ ਨੇ ਲੋਕਾਂ ਨੂੰ ਜਕੜ ਕੇ ਰੱਖਿਆ, ਫੜ ਕੇ ਰੱਖਿਆ, ਅਦਰਵਾਈਜ਼ ਫਿਲਮ ਦੇ ਵਿੱਚ ਕੁਝ ਨਹੀਂ। ਸ਼ਾਹਰੁਖ ਖਾਨ ਸ਼ਾਹਰੁਖ ਖਾਨ ਹੀ ਰਹੇ, ਕਰੈਕਟਰ ਦੇ ਵਿੱਚ ਨਹੀਂ ਵੜ ਪਾਏ।
ਦੇਖਿਆ, ਕਿਉਂਕਿ ਨਾ ਜੇ ਸਟੋਰੀ ਪੱਖੋਂ ਦੇਖੇ, ਥੋੜਾ ਜਿਹਾ ਉਹਨਾਂ ਨੇ ਪੰਜਾਬ ਦੇ ਨਾਲ ਰਿਲੇਟਡ ਕੀਤਾ, ਥੋੜਾ ਜਿਹਾ ਹਰਿਆਣੇ ਨਾਲ ਰਿਲੇਟਡ ਕੀਤਾ ਤੇ ਕੁਝ ਹਿੱਸਾ ਨਾ ਉਹ ਬਿਲਕੁਲ ਗੁਜਰਾਤ ਵਾਲਾ ਟੱਚ ਲੈ ਗਏ। ਤੇ ਲੱਗਦਾ ਨਹੀਂ ਵੀ ਸ਼ਾਇਦ ਜਿਵੇਂ ਰਾਜਕੁਮਾਰ ਹਿਰਾਨੀ ਵਰਗੇ ਬੰਬੇ ਰਹਿੰਦੇ ਨੇ ਤੇ ਉਹ ਬੰਬੇ ਵਾਲਾ ਲਾਈਫ ਸਟਾਈਲ ਹੀ ਉਹਨਾਂ ਨੇ ਦੇਖਿਆ, ਵੀ ਸ਼ਾਇਦ ਗਰਾਊਂਡ ਤੇ ਆ ਕੇ ਪੰਜਾਬ ਦੇ ਵਿੱਚ ਉਹਨਾਂ ਨੇ ਮਤਲਬ ਕਹਿ ਲਈਏ ਵੀ ਕੰਮ ਹੀ ਨਹੀਂ ਕੀਤਾ ਪਿਆ, ਵੀ ਗਰਾਊਂਡ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਕਿਵੇਂ ਦੀ ਫਿਲਮ ਬਣਾਉਣੀ ਚਾਹੀਦੀ ਹੈ, ਵੀ ਡੋਂਕੀ ਅਸਲ 'ਚ ਹੈ ਕੀ ਹੈ, ਡੋਂਕੀ ਲਾਉਂਦੇ ਕਿਉਂ ਹੈ ਲੋਕ, ਕਿ ਉਹ ਰਿਐਲਿਟੀ ਨਹੀਂ ਦਿਖਾ ਸਕੇ।
ਨਹੀਂ, ਉਹ ਰਿਐਲਿਟੀ ਤਾਂ ਦੇਖੋ ਸਕ੍ਰਿਪਟ ਦੀ ਸੀਗੀ, ਪਰ ਜਿਹੜਾ ਅਭਿਨੈ ਹੈ, ਜਿਹੜਾ ਕਿਰਦਾਰ ਹੈ, ਉਹ ਕਿਰਦਾਰ ਹੈ, ਕਿਰਦਾਰ ਦੇ ਵਿੱਚ ਸ਼ਾਹਰੁਖ ਖਾਨ ਹੀ ਰਹੇ।
ਹੂੰ ਹੂੰ
ਸ਼ਾਹਰੁਖ ਖਾਨ ਉਹ ਡੰਕੀ ਮਾਸਟਰ ਨਹੀਂ ਬਣ ਪਾਏ।
ਹੂੰ
ਕਹਿ ਲਈਏ ਕਿ ਪੰਜਾਬ ਦੀ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਉਹ ਲੋਕ ਨੇ, ਕਹਾਣੀ ਦੀ ਗੱਲ ਕਰ ਲਈਏ ਮੋਟਾ-ਮੋਟਾ ਕਿ ਉਹ ਲੋਕ ਪੰਜਾਬ ਦੇ ਵਿੱਚ ਨੇ, ਬਾਹਰ ਜਾ ਕੇ ਮਿਹਨਤ ਕਰਨਾ ਚਾਹੁੰਦੇ, ਲੜਨਾ ਚਾਹੁੰਦੇ ਜ਼ਿੰਦਗੀ ਦੇ ਨਾਲ, ਉੱਥੇ ਉਹਨਾਂ ਦੀ ਜ਼ਿੰਦਗੀ 'ਚ ਸ਼ਾਹਰੁਖ ਖਾਨ ਆ ਜਾਂਦਾ। ਠੀਕ ਹੈ, ਉਸ ਤੋਂ ਬਾਅਦ ਸਾਰਾ ਕੁਝ ਬਣਦਾ ਤੁਸੀਂ ਦੇਖਿਆ ਹੀ ਹੈ। ਉਸ ਤੋਂ ਬਾਅਦ ਉਹ ਬਾਹਰ ਦੀ ਪਲੈਨਿੰਗ ਕਰ ਲੈਂਦੇ। ਅਕਸਰ ਇਸ ਤਰ੍ਹਾਂ ਪੰਜਾਬ ਦੇ ਵਿੱਚ ਹੁੰਦਾ ਕਿ ਲੋਕ ਡੰਕੀ ਲਗਾ ਕੇ ਬਾਹਰ ਜਾਂਦੇ ਆ।
ਬਾਹਰ ਜਾਂਦੇ।
ਜਦੋਂ ਬਾਹਰ ਜਾਂਦੇ ਆ ਫਿਰ ਬਹੁਤ ਸਾਰੀਆਂ ਮੁਸੀਬਤਾਂ, ਉਹ ਮੁਸੀਬਤਾਂ ਦਿਖਾਣੀਆਂ ਸੀ, ਉਹ ਮੁਸੀਬਤਾਂ ਦੱਸ ਰਹੇ ਸੀ, ਪਰ ਉਹਦੇ ਲਈ ਕਿਰਦਾਰ ਬੜਾ ਜ਼ਰੂਰੀ ਸੀ।
ਕੁੱਲ ਮਿਲਾ ਕੇ ਜੇ ਮੈਂ ਕਹਿ ਦਾਂ ਕਿ ਨਿਰਾਸ਼ ਕੀਤਾ ਗਿਆ ਫਿਲਮ ਦੇ ਵਿੱਚ ਰਾਜਕੁਮਾਰ ਇਰਾਨੀ ਵੱਲੋਂ, ਉਹਨਾਂ ਦੀ ਪਕੜ ਵੀ ਕਮਜ਼ੋਰ ਰਹੀ, ਡਾਇਰੈਕਸ਼ਨ ਦੀ ਪਕੜ ਵੀ ਕਮਜ਼ੋਰ ਰਹੀ ਔਰ ਕਿਤੇ ਨਾ ਕਿਤੇ ਕਹਾਣੀ ਦੇ ਉੱਤੇ ਵੀ ਜਿਹੜੀ ਪਕੜ ਸੀ ਉਹ ਕਮਜ਼ੋਰ ਲੱਗੀ। ਉਸ ਤੋਂ ਬਾਅਦ ਐਕਟਿੰਗ ਮੇਨ ਆ ਜਾਂਦੀ ਹੈ। ਸ਼ਾਹਰੁਖ ਖਾਨ ਨੂੰ ਲੋਕ ਦੇਖਣਾ ਚਾਹੁੰਦੇ ਸੀ ਕਿ ਸ਼ਾਹਰੁਖ ਖਾਨ ਉਸ ਕਰੈਕਟਰ ਦੇ ਵਿੱਚ ਜਾਨ ਪਾ ਦੇਣਗੇ, ਪਰ ਪਹਿਲਾਂ ਸ਼ਾਹਰੁਖ ਖਾਨ ਕਿਤੇ ਨਾ ਕਿਤੇ ਉਹਨਾਂ ਚੋਂ ਵੀਰ ਜ਼ਰਾ ਵੀ ਝਲਕੀ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚੋਂ ਕਹਿ ਲਈਏ ਕਿ ਪਠਾਨ ਵੀ ਝਲਕਿਆ, ਮਤਲਬ ਵੱਖ-ਵੱਖ ਕਿਰਦਾਰ ਝਲਕੇ, ਫਿਲਮ ਦੇ ਵਿੱਚ ਵੀ ਰੰਗ ਰੂਪ ਉਹੀ ਨਿਖਰਦਾ ਨਜ਼ਰ ਆਇਆ।
ਬਹੁਤ ਜ਼ਿਆਦਾ।
ਇਸ ਕਰਕੇ ਕਟਾਕਸ਼ਕਾਰ ਨੇ ਜਿਹੜੇ ਜਿਹੜੇ ਆਲੋਚਨਾ ਕਰਦੇ ਨੇ, ਉਹਨਾਂ ਨੇ ਇਸ ਫਿਲਮ ਨੂੰ ਉਸ ਲੈਵਲ ਤੇ ਨਹੀਂ ਸਾਂਭਿਆ।
ਕਿੰਨੀ ਕੁ ਕਮਾਈ ਕਰ ਗਈ ਫਿਲਮ?
ਕਮਾਈ ਦੇਖੋ, ਕਮਾਈ ਦੀ ਮੈਂ ਪਹਿਲਾਂ ਹੀ ਕਿਹਾ ਕਿ ਕਮਾਈ ਦੇ ਨਾਲ ਇਸ ਚੀਜ਼ ਦਾ ਕੋਈ ਵਿਸ਼ਾ ਵਸਤੂ ਨਹੀਂ ਹੁੰਦਾ। ਕਮਾਈ ਤਾਂ ਸਟਾਰਡਮ ਹੈ। ਸ਼ਾਹਰੁਖ ਖਾਨ ਜਦੋਂ ਸਟੇਜ ਦੇ ਉੱਤੇ ਆ ਰਹੇ ਆ, ਥੀਏਟਰ ਦੇ ਉੱਤੇ ਆ ਰਹੇ ਆ, ਤੇ ਲੋਕ ਉਹਨਾਂ ਨੂੰ ਦੇਖਣ ਜਾਂਦੇ ਆ, ਬਹੁਤ ਕਰੋੜਾਂ ਲੋਕ ਉਹਨਾਂ ਨੂੰ ਚਾਹਣ ਵਾਲੇ ਆ। ਫਿਰ ਰਾਜਕੁਮਾਰ ਇਰਾਨੀ ਦਾ ਨਾਂ ਲੱਗ ਜਾਂਦਾ ਤੇ ਉਹ ਫਿਲਮ ਨੂੰ ਦੇਖਣ ਜਾਂਦੇ ਆ। ਬਹੁਤ ਸਾਰੇ ਸੈਲੀਬ੍ਰਿਟੀ ਵੀ ਇਸ ਫਿਲਮ ਨੂੰ ਦੇਖ ਰਹੇ ਸੀ, ਮਹਿਸੂਸ ਕਰ ਰਹੇ ਸੀ, ਉਮੀਦਾਂ ਸੀ। ਇਹ ਸਾਲ ਦੀ ਅਖੀਰਲੀ ਫਿਲਮ ਹੈ ਸ਼ਾਹਰੁਖ ਖਾਨ ਦੀ, ਪਰ ਲੋਕ ਨਿਰਾਸ਼ ਹੋਏ ਆ ਕਿਉਂਕਿ ਐਨੀਮਲ ਦੇਖ ਲਓ ਤੀਸਰੇ ਨੰਬਰ ਤੇ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹਨਾਂ ਦੀ ਪਠਾਨ ਫਿਲਮ ਦੇਖ ਲਓ, ਉਹਨੇ ਵੀ ਅੱਛਾ ਬਲੌਕਬਸਟਰ, ਹਾਂ, ਰਿਸਪੌਂਸ ਅੱਛਾ ਸੀ।
ਬਿਲਕੁਲ ਰਿਸਪੌਂਸ ਦਿੱਤਾ।
ਲੋਕ ਐਕਟਿੰਗ ਨੂੰ ਵੀ ਦੇਖਣਾ ਚਾਹੁੰਦੇ ਆ, ਕਿਰਦਾਰ ਨੂੰ ਵੀ ਦੇਖਣਾ ਚਾਹੁੰਦੇ ਆ, ਪਰ ਉਸ ਦੇ ਉੱਤੇ
ਮਤਲਬ ਬਿਲਕੁਲ ਜੇ ਸਾਰਾ ਇਹਦਾ ਨਿਚੋੜ ਕੱਢੀਏ ਤਾਂ ਸ਼ਾਹਰੁਖ ਖਾਨ ਪਕੜ ਨਹੀਂ ਪਾਏ ਉਸ ਕਿਰਦਾਰ ਨੂੰ,
ਬਿਲਕੁਲ ਪਕੜ ਨਹੀਂ ਪਾਏ, ਬਿਲਕੁਲ ਵੀ ਪਕੜ ਨਹੀਂ ਪਾਏ।
ਕਿ ਰਾਜਕੁਮਾਰ ਹਿਰਾਨੀ ਤੋਂ ਇਸ ਤਰ੍ਹਾਂ ਦਾ ਕੋਈ ਲੂਪ ਪੁਆਇੰਟ ਰਹਿ ਗਿਆ ਵੀ ਉਹ ਕੰਮ ਨਹੀਂ ਕਰਾ ਪਾਈ ਸ਼ਾਹਰੁਖ ਖਾਨ ਤੋਂ?
ਦੇਖੋ, ਇੱਕ ਵੱਡਾ ਜਦੋਂ ਚਿਹਰਾ ਹੁੰਦਾ ਨਾ ਤੇ ਜੀ
ਹੁਣ ਤੁਸੀਂ ਫਿਲਮ ਮੇਕਰ ਹੋ, ਤੁਸੀਂ ਆਪਣੇ ਦਿਮਾਗ 'ਚ ਇੱਕ ਸਕ੍ਰਿਪਟ ਬਣਾ ਲਈ ਵੀ ਆਹ ਕਰੈਕਟਰ ਹੈ, ਆਹ ਇੱਥੇ ਮੈਨੇ ਇੰਨੇ ਇੰਨੇ ਫਰੇਮ ਰੱਖਣੇ ਹੈ, ਠੀਕ ਹੈ ਜੀ, ਇੰਨੇ ਫਰੇਮਾਂ 'ਚ ਇੰਨੇ ਕਰੈਕਟਰਾਂ ਤੋਂ ਕੰਮ ਲੈਣਾ ਹੈ, ਤੇ ਉਹ ਰਾਜਕੁਮਾਰ ਹਿਰਾਨੀ ਨੇ ਵੀ ਤਾਂ ਬਣਾਈ ਹੋਣਾ ਸਕ੍ਰਿਪਟ ਦੇ ਜ਼ਰੀਏ ਦਿਮਾਗ 'ਚ।
ਨਹੀਂ, ਉਹ ਤਾਂ ਬਹੁਤ ਮੰਝੇ ਹੋਏ ਡਾਇਰੈਕਟਰ ਨੇ ਔਰ ਰਾਈਟਰ ਨੇ। ਤੁਹਾਨੂੰ ਦੱਸਾਂ ਕਿ ਉਹ ਐਡੀਟਰ ਵੀ ਖੁਦ ਨੇ, ਕਿ ਐਡੀਟਿੰਗ ਵੀ ਉਹ ਖੁਦ ਆਪਣੇ ਲੈਵਲ ਦੇ ਉੱਤੇ ਕਰ ਲੈਂਦੇ। ਸੋ ਜਿਹੜਾ ਇੱਕ ਡਾਇਰੈਕਟਰ ਐਡੀਟਿੰਗ ਵੀ ਕਰ ਸਕਦਾ ਤੇ ਉਹਨੂੰ ਪਤਾ ਹੁੰਦਾ ਬਾਰੀਕੀਆਂ ਸਾਰੀਆਂ ਜਾਣਦੇ ਆ ਉਹ ਨਹੀਂ, ਕਿਉਂਕਿ ਉਹਨਾਂ ਨੂੰ ਬਾਰੀਕੀਆਂ ਸਾਰੀਆਂ ਪਤਾ ਹੁੰਦੀਆਂ ਨੇ।
ਉਹਦਾ ਫਿਰ ਸ਼ਾਟ ਵੀ ਓਨੇ ਕੀ ਲੈ ਕੇ ਰੱਖਦਾ ਹੈ।
ਪਰ ਕਈ ਵਾਰ ਇਹ ਹੁੰਦਾ ਹੈ ਕਿ ਕਿਰਦਾਰ ਜਦੋਂ ਵੱਡੇ ਹੁੰਦੇ ਆ, ਚਿਹਰੇ ਜਦੋਂ ਵੱਡੇ ਹੁੰਦੇ ਆ, ਤਾਂ ਫਿਰ ਕਿਤੇ ਨਾ ਕਿਤੇ ਢਿੱਲ ਵੀ ਰਹਿ ਜਾਂਦੀ ਹੈ। ਹਮੇਸ਼ਾ ਦੇਖਣ ਨੂੰ ਮਿਲੇਗਾ, ਤੁਸੀਂ ਇਤਿਹਾਸ ਫਰੋਲੋਗੇ, ਜਦੋਂ ਜਦੋਂ ਵੱਡੇ ਦੋ ਦਿੱਗਜ ਇਕੱਠੇ ਹੋਏ, ਉਹੀ ਹਮੇਸ਼ਾ ਰਿਹਾ ਕਿ ਐਵਰੇਜ ਕਦੇ ਨਹੀਂ ਰਹੀ, ਜਾਂ ਤਾਂ ਅਸਮਾਨ ਤੇ ਜਾਂ ਫਿਰ ਧਰਤੀ ਤੇ। ਇਹ ਰਿਹਾ, ਹਮੇਸ਼ਾ ਹੀ ਰਿਹਾ। ਔਰ ਇਹੀ ਚੀਜ਼ਾਂ ਤੁਸੀਂ ਦੇਖੋ ਕਿ ਇਸ ਫਿਲਮ ਦੇ ਮਾਧਿਅਮ ਰਾਹੀਂ ਸਾਹਮਣੇ ਆ ਰਹੀਆਂ, ਲੋਕਾਂ ਨੂੰ ਪਸੰਦ ਨਹੀਂ। ਥੀਏਟਰ 'ਚੋਂ ਲੋਕ ਬਾਹਰ ਨਿਕਲ ਰਹੇ, ਤੁਸੀਂ ਸੁਣ ਲਓ, ਸੁਣੋ ਕਿ ਲੋਕ ਕੀ ਕਹਿ ਰਹੇ ਆ।
ਬਿਲਕੁਲ
ਕੁਝ ਲੋਕ ਤਾਂ ਇਹ ਕਹਿ ਰਹੇ ਆ ਸਾਨੂੰ ਸਮਝ ਨਹੀਂ ਆਈ, ਕੁਝ ਲੋਕ ਕਹਿ ਰਹੇ ਆ ਕਿ ਕਾਮੇਡੀ ਧੱਕੇ ਨਾਲ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਕੁਝ ਲੋਕ ਕਹਿੰਦੇ ਉਹ ਇਮੋਸ਼ਨਲ ਟੱਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਇਮੋਸ਼ਨਸ ਦੇ ਨਾਲ ਜਿਹੜਾ ਫਿਲਮ ਮੇਕਰ ਕਰਦੇ ਖੇਡਣ ਦੀ ਕੋਸ਼ਿਸ਼ ਕਰਦੇ ਆ, ਉਹ ਕਰ ਨਹੀਂ ਪਾਏ।
ਖੇਡਣ ਦੀ ਕੋਸ਼ਿਸ਼ ਕੀਤੀ ਗਈ।
ਲੋਕਾਂ ਨੂੰ ਆਪਣਾਪਨ ਮਹਿਸੂਸ ਨਹੀਂ ਹੋਇਆ ਫਿਲਮ ਦੇ ਵਿੱਚ। ਸੋ ਇਸ
ਜਾਂ ਇਸ ਤਰ੍ਹਾਂ ਤਾਂ ਨਹੀਂ ਸੀ ਅਨੁਰਾਗ ਜੀ ਵੀ ਜਾਂ ਤਾਂ ਪੂਰਾ ਕਮੇਡੀ ਵਾਲਾ ਤੜਕਾ ਹੀ ਭਰ ਲੈਣਾ ਸੀ ਜਾਂ ਫਿਰ ਪੂਰੀ ਇਮੋਸ਼ਨ ਰੱਖਦੇ ਪਿਕਚਰ?
ਵਿਸ਼ਾ, ਜਿਹੜਾ ਵਿਸ਼ਾ ਸੀ ਉਹ ਇਮੋਸ਼ਨਲ ਵਿਸ਼ਾ ਸੀ, ਕਿਉਂਕਿ ਇਹਦੇ ਵਿੱਚ ਤੁਸੀਂ ਪੰਜਾਬ, ਹਰਿਆਣਾ, ਗੁਜਰਾਤ, ਇੱਧਰਲੇ ਉੱਧਰਲੀ ਗੱਲ ਕੀਤੀ ਹੈ। ਚਾਰ ਕਿਰਦਾਰ ਚੁਣੇ ਗਏ ਆ, ਉਹਨਾਂ ਦੇ ਸੁਪਨੇ ਆ, ਸੁਪਨਿਆਂ ਦੇ ਨਾਲ ਜਦੋਂ ਆਪਾਂ ਕਿਸੇ ਨੂੰ ਕੈਨਵਸ ਤੇ ਲਿਆਉਣਾ ਹੁੰਦਾ, ਫਰੇਮ ਦੇ ਵਿੱਚ ਲਿਆਉਣਾ ਹੁੰਦਾ, ਤੇ ਫਿਰ ਉਹ ਸੁਪਨੇ ਜਿਹੜਾ ਦੇਖ ਰਿਹਾ ਉਸ ਦੀ ਇੱਕ ਸੋਚ ਹੁੰਦੀ ਹੈ।
ਸੋਚ ਹੁੰਦੀ ਹੈ।
ਸੋ ਉਹ ਸੋਚ ਨੂੰ ਲੈ ਕੇ ਆਉਣਾ ਡਾਇਰੈਕਟਰ ਦੇ ਲਈ, ਰਾਈਟਰ ਦੇ ਲਈ ਇੱਕ ਬੜਾ ਵੱਡਾ ਚੈਲੰਜ ਬਣ ਜਾਂਦਾ। ਸੋ ਉਹ ਚੈਲੰਜ ਕਿਤੇ ਨਾ ਕਿਤੇ ਇਸ ਫਿਲਮ ਦੇ ਵਿੱਚ ਸੀਗਾ। ਪਰ ਕੁੱਲ ਮਿਲਾ ਕੇ ਫਿਰ ਮੈਂ ਉੱਥੇ ਹੀ ਆ ਜਾਂਦਾ ਗੱਲ ਨੂੰ ਕਿ ਬਾਰ-ਬਾਰ ਇੱਕ ਗੱਲ ਕਹਿ ਰਿਹਾ ਕਿ ਦਰਸ਼ਕ ਇਸ ਫਿਲਮ ਨੂੰ ਪਸੰਦ ਨਹੀਂ ਕਰ ਰਹੇ, ਕਈ ਸੰਤੁਸ਼ਟ ਨਹੀਂ ਹੋਏ।
ਸੰਤੁਸ਼ਟ ਨਹੀਂ ਹੋਏ।
ਜੋ ਨਾਮ ਜੁੜੇ ਸੀ, ਲੋਕਾਂ ਦੇ ਵਿੱਚ ਐਕਸਾਈਟਮੈਂਟ ਸੀ। ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਬਿਜ਼ਨਸ ਦੀ ਗੱਲ ਹੁੰਦੀ ਹੈ, ਇਸ ਦੀ ਪਬਲਿਸਿਟੀ ਬਹੁਤ ਹੁੰਦੀ ਹੈ, ਔਰ ਜਦੋਂ ਐਡੇ ਐਡੇ ਵੱਡੇ ਦਿੱਗਜ ਜੁੜਦੇ ਆ ਤੇ ਪਬਲਿਸਿਟੀ ਤੁਸੀਂ ਦੇਖੋ ਕਿਸੇ ਪਾਸੇ ਕਿਤੇ ਵੀ ਕਮੀ ਨਹੀਂ ਛੱਡੀ ਗਈ ਪਬਲਿਸਿਟੀ ਦੀ, ਔਰ ਐਡੀ ਵੱਡੀ ਪਬਲਿਸਿਟੀ ਕੀਤੀ ਗਈ।
ਕੋਈ ਕਮੀ ਨਹੀਂ ਛੱਡੀ। ਜਿਸ ਦਿਨ ਰਿਲੀਜ਼ ਹੋਣੀ ਸੀ ਨਾ ਜੀ, ਪੰਜਾਬ ਦੇ ਸਾਰੇ ਅਖਬਾਰ ਭਰੇ ਹੋਏ ਸੀ ਫਰੰਟ ਪੇਜ।
ਬਿਲਕੁਲ ਫੋਕਸ ਕੀਤਾ ਗਿਆ ਸੀ ਪੰਜਾਬ ਨੂੰ, ਪੰਜਾਬ ਨੂੰ ਫੋਕਸ ਕੀਤਾ ਗਿਆ ਸੀ।
ਮੈਂ ਪਹਿਲਾਂ ਕਦੇ ਨਹੀਂ ਦੇਖਿਆ ਵੀ ਕਦੇ ਕੋਈ ਹਿੰਦੀ ਫਿਲਮ ਆਣੀ ਹੋਵੇ ਤੇ ਪੰਜਾਬ ਦੇ ਪਹਿਲੇ ਅਖਬਾਰ ਦਾ ਜਿਹੜੇ ਪਹਿਲੇ ਪੰਨੇ ਆ ਉਹ ਭਰੇ ਹੋਣ, ਤੇ ਕੁਝ ਨਾਮੀ ਇਮੀਗ੍ਰੇਸ਼ਨ ਕੰਪਨੀਆਂ ਨੇ ਨੀਚੇ ਐਡ ਲਾਈ ਹੋਈ ਸੀਗੀ।
ਦੇਖੋ, ਉਹ ਤਾਂ ਐਡ ਦਾ ਇੱਕ ਫਾਰਮੂਲਾ ਹੈ, ਇੱਕ ਫਾਰਮੈਟ ਹੈ। ਜਦੋਂ ਵੱਡੀ ਫਿਲਮ, ਠੀਕ ਹੈ ਤੁਹਾਡੀ ਗੱਲ ਵੀ ਪੰਜਾਬ ਦੇ ਵਿੱਚ ਇਸ ਲੈਵਲ ਤੇ ਵੱਡੀ ਐਡ ਨਹੀਂ ਹੁੰਦੀ, ਜਿਹੜੇ ਪ੍ਰੋਮੋਜ਼ ਆ ਉਹ ਚੱਲਦੇ ਆ ਜਾਂ ਹੋਰ ਤਰ੍ਹਾਂ ਦੀ ਐਡ ਹੁੰਦੀ ਹੈ। ਪੇਪਰ ਵਾਲੀ ਐਡ ਇਸ ਵਾਰ ਪਹਿਲੀ ਵਾਰੀ ਇਸ ਲੈਵਲ ਤੇ ਹੋਈ ਹੈ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਮੈਂ ਵੀ ਇਸ ਚੀਜ਼ ਨੂੰ ਦੇਖਿਆ। ਪਰ ਉਹੀ ਕਾਰਨ ਹੈ ਨਾ ਕਿ ਇਸ ਦਾ ਵਿਸ਼ਾ ਜਿਹੜਾ ਸੀ ਉਹ ਡਾਇਰੈਕਟ ਪੰਜਾਬ ਦੇ ਨਾਲ ਜੁੜਦਾ ਸੀ। ਪੰਜਾਬ ਦੇ ਵਿੱਚ ਡੰਕੀ ਦਾ ਮਤਲਬ ਹਰ ਨੌਜਵਾਨ ਨੂੰ ਪਤਾ ਅੱਜ ਦੇ ਟਾਈਮ ਦੇ, ਠੀਕ ਹੈ, ਤੇ ਹਰ ਨੌਜਵਾਨ ਨੂੰ ਟੱਚ ਕਰਨਾ ਸੀ ਫਿਲਮ ਨੇ, ਨਾਮ ਵੀ ਤਾਂ ਹੀ ਰੱਖਿਆ ਗਿਆ ਹੋਵੇਗਾ।
ਬਿਲਕੁਲ ਜੀ।
ਸੋ ਇਹ ਕਹਿ ਲਈਏ ਪੰਜਾਬੀ ਦੇ ਵਿੱਚ ਵੀ ਆਈ ਹੈ ਇਸ ਤਰ੍ਹਾਂ ਦੀ ਇੱਕ ਫਿਲਮ, ਪਰ ਜਦੋਂ ਰਾਜਕੁਮਾਰ ਹਿਰਾਨੀ ਜੁੜਦਾ, ਸ਼ਾਹਰੁਖ ਖਾਨ ਜੁੜਦਾ, ਤਾਪਸੀ ਪੰਨੂ ਜੁੜਦੀ ਹੈ, ਜਦੋਂ ਸੁਨੀਲ ਗਰੋਵਰ ਜੁੜਦਾ, ਸੋ ਇਹ ਲੋਕ ਕੋਛੜ ਜੁੜਦਾ, ਜਦੋਂ ਇਹ ਲੋਕ ਜੁੜਦੇ ਆ ਇੱਕ ਫਰੇਮ ਦੇ ਵਿੱਚ ਆਉਂਦੇ ਆ, ਤੇ ਫਿਰ ਵਿੱਕੀ ਕੌਸ਼ਲ, ਉਹਨਾਂ ਦੇ ਦੇਖੋ ਸੈਮ ਬਹਾਦਰ, ਠੀਕ ਹੈ, ਬਹੁਤ ਅੱਛੀ ਬਣੀ ਹੈ, ਪਰ ਲੋਕਾਂ ਨੇ ਉਸ ਲੈਵਲ ਤੇ ਉਸ ਨੂੰ ਪਿਆਰ ਨਹੀਂ ਦਿੱਤਾ।
ਬਹੁਤ ਬਹੁਤ ਬਾਕਮਾਲ, ਬਹੁਤ ਬਾਕਮਾਲ।
ਬਾਕਸ ਆਫਿਸ ਦੇ ਵਿੱਚ ਉਹ ਓਨਾ ਕਰਤੱਵ ਨਹੀਂ ਕਰ ਪਾਈ। ਹੁਣ ਵਰਲਡ ਵਾਈਡ ਦੇ ਵਿੱਚ 100 ਕਰੋੜ ਦੇ ਵਿੱਚ ਚਾਹੇ ਉਹ ਸ਼ਾਮਿਲ ਹੋ ਜਾਏਗੀ, ਪਰ ਜੇਕਰ ਅੱਜ ਗੱਲ ਕਰ ਲਈਏ ਉਸ ਲੈਵਲ ਤੇ ਨਹੀਂ ਗਈ। ਉਸ ਲੈਵਲ ਤੇ ਜੇਕਰ ਐਨੀਮਲ ਦੀ ਗੱਲ ਕਰ ਲਈਏ ਤਾਂ ਕਿੱਥੋਂ ਤੀਜੇ ਨੰਬਰ ਤੇ ਆਉਣ ਵਾਲੀ ਹੈ। ਡੰਕੀ ਨੂੰ ਲੋਕਾਂ ਨੇ ਪਿਆਰ ਨਹੀਂ ਦਿੱਤਾ।
ਤੁਸੀਂ ਕਹਿੰਦੇ ਵੀ ਪੰਜਾਬ 'ਚ ਵੀ ਇੱਕ ਫਿਲਮ ਬਣੀ, ਪਰ ਸਮਝਾ ਉਹ ਵੀ ਨਹੀਂ ਪਾਏ ਪ੍ਰੋਪਰ ਵੀ।
ਵਿਸ਼ਾ ਇਦਾਂ ਦਾ ਹੈ, ਕਈ ਵਿਸ਼ੇ ਇਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਲੋਕ ਕਰਦੇ ਆ ਪਰ ਉਹਨਾਂ ਨੂੰ ਦੇਖਣਾ ਨਹੀਂ ਚਾਹੁੰਦੇ, ਉਹਨਾਂ ਨੂੰ ਗੱਲ ਕਰਦੇ ਆ ਪਰ ਉਹਦੇ ਬਾਰੇ ਸੁਣਨਾ ਨਹੀਂ ਚਾਹੁੰਦੇ। ਇਸ ਤਰ੍ਹਾਂ ਦਾ ਹੀ ਇਹ ਵਿਸ਼ਾ ਸੀ ਔਰ ਇਸ ਵਿਸ਼ੇ ਦੇ ਵਿੱਚ ਇਮੋਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਇਮੋਸ਼ਨ ਉਹ ਜਿਹੜੇ ਡਾਇਰੈਕਟ ਦਿਲ ਨੂੰ ਟੱਚ ਕਰਨ।
ਬਿਲਕੁਲ।
ਕਿਤੇ ਨਾ ਕਿਤੇ ਕਮੀ ਰਹਿ ਗਈ ਹੈ। ਆਡੀਅੰਸ ਨੇ ਕਿਹਾ, ਕਟਾਕਸ਼ਕਾਰਾਂ ਨੇ ਕਿਹਾ, ਜਿਸ ਤਰ੍ਹਾਂ ਕਿ ਅਸੀਂ ਦੱਸਿਆ ਕਿ ਪਹਿਲੇ 1/4 ਦੇ ਵਿੱਚ ਫਿਲਮ ਫੜ ਨਹੀਂ ਪਾਈ, ਕਾਮੇਡੀ ਦਾ ਤੜਕਾ ਲਗਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਤੜਕਾ ਜਿਹੜਾ ਹੈ ਪ੍ਰੋਪਰ ਨਹੀਂ ਲੱਗ ਪਾਇਆ। ਠੀਕ ਹੈ, ਉਸ ਤੋਂ ਬਾਅਦ ਸ਼ਾਹਰੁਖ ਖਾਨ ਆ ਜਾਂਦੇ ਆ, ਉਸ ਤੋਂ ਬਾਅਦ ਸ਼ਾਹਰੁਖ ਖਾਨ ਵੱਖਰੇ ਵੱਖਰੇ ਅੰਦਾਜ਼ ਜਿਹੜੇ ਹੈ ਉਹਨਾਂ ਦੇ ਲੋਕਾਂ ਨੇ ਦੇਖੇ। ਲੋਕਾਂ ਨੇ ਇਸ ਫਿਲਮ ਦੇ ਵਿੱਚ ਵੀਰ ਜ਼ਾਰਾ ਦੇਖ ਲਈ, ਲੋਕਾਂ ਨੇ ਇਸ ਫਿਲਮ ਦੇ ਵਿੱਚ ਹੋਰ ਚੀਜ਼ਾਂ ਦੇਖ ਲਈਆਂ। 3 ਇਡੀਅਟ ਦਾ ਵੀ ਕਨਸੈਪਟ ਹੈਗਾ ਇਹਦੇ ਵਿੱਚ, ਅਗਰ ਗੌਰ ਦੇਖੋਗੇ ਤਾਂ 3 ਇਡੀਅਟ ਵਾਲਾ ਕਨਸੈਪਟ ਵੀ ਇਰਾਨੀ ਸਾਹਿਬ ਨੇ ਵਿੱਚ ਪਾਇਆ, ਪਰ ਲੋਕਾਂ ਨੇ ਪਸੰਦ ਨਹੀਂ ਕੀਤਾ ਕਿਉਂਕਿ ਲੋਕ ਡੰਕੀ ਦੇਖਣ ਗਏ ਸੀ, ਲੋਕ ਸ਼ਾਹਰੁਖ ਖਾਨ ਨੂੰ ਉਸ ਕਿਰਦਾਰ ਦੇ ਵਿੱਚ ਦੇਖਣ ਗਏ ਸੀ।
ਅੱਛਾ।
ਸੋ ਪਕੜ ਜਿਹੜੀ ਹੈ,
ਲੋਕਾਂ ਨੂੰ ਇਹ ਸੀ ਵੀ ਕਿਵੇਂ ਪੰਜਾਬ, ਹਰਿਆਣਾ ਜਾਂ ਗੁਜਰਾਤ ਦੇ, ਜਿਵੇਂ ਇੱਕ ਪੂਰੇ ਪਿੰਡ ਦਾ ਨਾ, ਮੈਂ ਨਾਮ ਭੁੱਲ ਗਿਆ ਹੁਣ ਪਿੰਡ ਦਾ, ਗੁਜਰਾਤ ਦੇ ਨਾ ਤਟੀ ਏਰੀਆ ਦਾ ਪਿੰਡ ਹੈ, ਉਹ ਪੂਰੇ ਦਾ ਪੂਰਾ ਪਿੰਡ ਦੀ ਜਿਹੜੀ ਕਹਿ ਲਈਏ ਆਬਾਦੀ ਉਹ 3000 ਹੈ। 3000 ਚੋਂ 1800 ਜਿਹੜਾ ਉਸ ਪਿੰਡ ਦੇ ਨੌਜਵਾਨ ਜਾਂ ਲੇਡੀਜ਼ ਕਹਿ ਲਈਏ, ਉਹ ਬਾਹਰ ਨੇ। 1800 ਚੋਂ 1100 ਦੀ ਐਵਰੇਜ ਹੈ ਜਿਹੜੇ ਡੋਂਕੀ ਲਾ ਕੇ ਗਏ ਨੇ।
ਇੱਥੇ ਵੀ ਲੱਗ ਰਿਹਾ। ਹੁਣ ਅੱਜ ਦੀ ਤੁਸੀਂ ਚਰਚਾ ਸੁਣ ਲਓ, ਇੱਕ ਖਬਰ ਬਣ ਰਹੀ ਹੈ ਵੱਡੀ ਕਿ 303 ਯਾਤਰੀ ਜਿਹੜੇ ਹੈ ਉਹ ਫਸੇ ਖੜੇ ਫਰਾਂਸ ਦੇ ਵਿੱਚ ਫਸੇ ਆ।
ਫਸੇ ਆ ਫਰਾਂਸ ਚ।
ਸੋ ਇਹ ਚੀਜ਼ਾਂ ਦੇਖੋ ਅਲੱਗ ਨੇ, ਇੱਕ ਵਿਸ਼ਾ ਉਹ ਖਬਰਾਂ ਦਾ ਵਿਸ਼ਾ ਹੈ ਤੇ ਦੇਖਣ ਦਾ
ਉਸ ਨੂੰ ਪੂਰਾ ਕਹਿ ਲਈਏ ਸਕਰੀਨ ਤੇ ਨਹੀਂ ਉਤਾਰ ਪਾਏ।
ਉਤਾਰ ਨਹੀਂ ਪਾਏ। ਦੇਖੋ, ਕਿਤੇ ਨਾ ਕਿਤੇ ਦਰਸ਼ਕਾਂ ਨੂੰ ਇਸ ਫਿਲਮ ਨੂੰ ਦਰਸ਼ਕਾਂ ਨੇ ਪਸੰਦ ਨਹੀਂ ਕੀਤਾ।
ਬਿਲਕੁਲ।
ਬਿਜ਼ਨਸ ਇੱਕ ਵੱਖਰੀ ਚੀਜ਼ ਹੁੰਦੀ ਹੈ, ਕਿਉਂਕਿ ਐਡਵਰਟਾਈਜ਼ਮੈਂਟ ਉਸ ਲੈਵਲ ਤੇ ਹੋਈ ਹੁੰਦੀ ਹੈ, ਚਿਹਰੇ ਵੱਡੇ ਦਿਖ ਰਹੇ ਹੁੰਦੇ ਆ, ਪਰ ਲੋਕਾਂ ਦੀ ਉਮੀਦਾਂ ਦੇ ਉੱਤੇ ਖਰੀ ਨਹੀਂ ਉਤਰੀ। ਕਟਾਕਸ਼ਕਾਰ ਇਸ ਲਈ ਇਸ ਫਿਲਮ ਲਈ ਕਟਾਕਸ਼ ਕਰ ਰਹੇ ਆ, ਕਿਉਂਕਿ ਕਟਾਕਸ਼ਕਾਰ ਹਮੇਸ਼ਾ ਦੋਨੋਂ ਪਹਿਲੂ ਰੱਖਦੇ ਆ। ਜੇਕਰ ਅੱਛੀ ਹੁੰਦੀ ਹੈ ਤਾਂ ਵੀ ਅੱਛੀ ਕਹਿ ਕੇ ਉਸ 'ਚ ਕਮੀਆਂ ਕੱਢਦੇ ਆ, ਪਰ ਜੇਕਰ ਬਿਲਕੁਲ ਅੱਛੀ ਨਹੀਂ ਹੁੰਦੀ ਫਿਰ ਸਿੱਧਾ ਉਸ ਦੇ ਉੱਤੇ ਕਟਾਕਸ਼ ਹੁੰਦੇ ਆ।
ਬਿਲਕੁਲ।
ਸੋ ਇਸ ਤੇ ਕਟਾਕਸ਼ ਹੋ ਰਹੇ ਆ ਕਿ ਲੋਕਾਂ ਨੂੰ ਇਹ ਫਿਲਮ ਫੀਲ ਨਹੀਂ ਦੇ ਪਾਈ ਜਿਸ ਫੀਲ ਨੂੰ ਦੇਖਣ ਲਈ ਉਹ ਥੀਏਟਰਾਂ ਦੇ ਵਿੱਚ ਗਏ। ਅੱਜ ਕੱਲ੍ਹ ਥੀਏਟਰ ਦੇ ਵਿੱਚ ਜਾਣਾ ਸੌਖਾ ਨਹੀਂ ਹੈ, ਪੂਰੇ ਪੈਸੇ ਖਰਚ ਹੁੰਦੇ ਆ ਔਰ ਲੋਕ ਸੰਤੁਸ਼ਟੀ ਭਾਲਦੇ ਆ ਕਿ ਅਸੀਂ ਇਸ ਕਨਸੈਪਟ ਦੇ ਉੱਤੇ ਇਸ ਐਕਟਰ ਦੀ, ਇਸ ਡਾਇਰੈਕਟਰ ਦੀ ਫਿਲਮ ਦੇਖਣ ਜਾ ਰਹੇ ਹਾਂ ਤੇ ਸਾਨੂੰ ਸੈਟੀਸਫੈਕਸ਼ਨ ਹੋਣੀ ਚਾਹੀਦੀ ਹੈ। ਸੋ ਸਾਫ਼ ਸ਼ਬਦਾਂ ਵਿੱਚ ਕਹਿ ਦਈਏ ਕਿ ਡੰਕੀ ਫਿਲਮ ਜਿਹੜੇ ਦਰਸ਼ਕ ਹੈ ਉਹਨਾਂ ਦੀ ਉਮੀਦ ਤੇ ਖਰੀ ਨਹੀਂ ਉਤਰੀ। ਲੋਕਾਂ ਨੂੰ ਇਸ ਫਿਲਮ ਦੇ ਵਿੱਚ ਸਵਾਦ ਨਹੀਂ ਆਇਆ। ਇਸ ਫਿਲਮ ਦੇ ਵਿੱਚ ਨਾ ਕਾਮੇਡੀ ਦਾ ਤੜਕਾ ਪ੍ਰੋਪਰ ਲੱਗਿਆ, ਨਾ ਹੀ ਇਮੋਸ਼ਨ ਦਾ ਤੜਕਾ ਪ੍ਰੋਪਰ ਲੱਗਿਆ ਔਰ ਨਾ ਹੀ ਜਿਹੜੀ ਸਕ੍ਰਿਪਟ ਹੈ ਉਸ ਦੇ ਉੱਤੇ ਪਕੜ ਔਰ ਡਾਇਰੈਕਸ਼ਨ ਦੇ ਵਿੱਚ ਕਮੀਆਂ ਲੋਕਾਂ ਨੇ ਕਹੀਆਂ ਨੇ। ਆਮ ਜਨਤਾ ਜਦੋਂ ਇਹ ਗੱਲ ਕਹਿ ਦੇਵੇ ਕਿ ਸਾਨੂੰ ਇਹ ਫਿਲਮ ਦੇ ਵਿੱਚ ਸਵਾਦ ਨਹੀਂ ਆਇਆ, ਵੈਸੇ ਵੀ ਥੀਏਟਰਾਂ ਦੇ ਵਿੱਚ ਆਡੀਅੰਸ ਵੀ ਘੱਟ ਸੀਗੀ, ਅਗਰ ਤੁਸੀਂ ਦੇਖੋਗੇ ਅਸੀਂ ਰਿਵਿਊ ਕੀਤੇ ਆ, on air ਵੱਲੋਂ ਵੀ ਰਿਵਿਊ ਕੀਤੇ ਗਏ ਆ ਤੇ ਉੱਥੇ ਆਡੀਅੰਸ ਵੀ ਘੱਟ ਸੀ।
ਬਿਲਕੁਲ।
ਜਦੋਂ ਆਡੀਅੰਸ ਘੱਟ ਹੈ ਇੰਨੀ ਐਡ ਦੇ ਬਾਵਜੂਦ ਤਾਂ ਸਮਝ ਲਓ ਕਿ ਫਿਲਮ ਲੋਕਾਂ ਨੂੰ ਪਸੰਦ ਨਹੀਂ ਆਈ। ਜੀ।
ਤਾਂ ਬਿਲਕੁਲ ਸ਼ਰਮਾ ਜੀ, ਜੁੜਨ ਦੇ ਲਈ ਧੰਨਵਾਦ। ਤੇ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਵੀ ਜਿੰਨੇ ਵੀ ਇਹ ਗੱਲਾਂ ਬਾਤਾਂ ਕੀਤੀਆਂ ਨੇ, ਜਿੰਨੇ ਵੀ ਰਿਵਿਊ ਨੇ, ਸਾਡੇ ਨਹੀਂ ਨੇ, ਇਹ ਲੋਕਾਂ ਦੇ ਰਿਵਿਊ ਨੇ ਜਦੋਂ ਅਸੀਂ ਥੀਏਟਰ ਦੇ ਵਿੱਚ ਗਏ, ਜਾਂ ਜਿਹੜੇ ਕਟਾਕਸ਼ਕਾਰ ਨੇ, ਜਿਹੜੇ ਕਹਿ ਲਈਏ ਵੀ ਆਲੋਚਕ ਨੇ, ਜਿਹੜੀਆਂ ਫਿਲਮਾਂ ਤੇ ਆਪਣੇ ਰਿਵਿਊ ਦਿੰਦੇ ਨੇ, ਇਹ ਸਾਰੀਆਂ ਗੱਲਾਂ ਬਾਤਾਂ ਉੱਥੇ ਦੀਆਂ ਨੇ, ਨਾ ਕਿ ਸਾਡੇ ਕਹਿ ਲਈਏ ਵੀ ਅਸੀਂ ਕੋਈ ਪਰਸਨਲ ਤੌਰ ਤੇ ਉਹਨਾਂ ਦੇ ਉੱਤੇ ਕੋਈ ਅਟੈਕ ਕਰ ਰਹੇ ਹਾਂ ਜਾਂ ਉਹਨਾਂ ਦਾ ਕਹਿ ਲਈਏ ਵੀ ਕੋਈ ਅਸੀਂ ਫਿਲਮ ਦੇ ਉੱਤੇ ਪਰਸਨਲੀ ਤੌਰ ਤੇ ਉਹ ਕਰ ਰਹੇ ਹਾਂ, ਪਰ ਇਹ ਲੋਕਾਂ ਦਾ ਰਿਵਿਊ ਜਦੋਂ ਅਸੀਂ ਥੀਏਟਰਾਂ ਦੇ ਵਿੱਚ ਗਏ ਸਾਨੂੰ ਉਹ ਵੇਖਣ ਨੂੰ ਮਿਲਿਆ।
ਜੀ, ਧੰਨਵਾਦ।